ਪਾਸੇ ਮਲਿੰਗਾ ਤੇ ਅਨੀਲ, ਨਾਲ ਬਾਜੀ ਜੰਡ ਦਾ ਪੁੱਤਰ ਫ਼ਤਿਹ ਹੈ। ਚਾਰਾਂ ਜਣਿਆਂ ਦੀ ਘੁੰਮਦੀ ਹੈ ਚੈਨ। ਆਇਆ 16 ਕੁ ਸਾਲ ਦਾ ਮੁੰਡਾ ਹੈ, ਸਰੀਰ ਤੱਕੀਏ ਤੇ ਲੱਗਦਾ ਵੀ ਮਿਹਨਤ ਹੱਦ ਨਾਲੋਂ ਵੱਧ ਕੀਤੀ ਵਾਲਾ ਬਿੱਕਾ ਹੈ ਕਾਦੀਆਂ ਦੇ ਕੋਲ, ਭੰਗਵਾਂ ਪਿੰਡ ਆ ਮੁੰਡੇ ਦਾ। ਪਰ ਫ਼ਤਿਹ, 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 ਫ਼ਤਿਹ ਨਸੀਬ ਤਿੰਨਾਂ ਨੂੰ ਜਿੰਨਾ ਹਿੰਮਤ ਯਾਰ ਬਣਾਈ। ਹਾਸਮ ਫ਼ਤਿਹ ਨਸੀਬ ਤਿੰਨਾਂ ਨੂੰ ਜਿੰਨਾ ਹਿੰਮਤ। ਅਬਦੁੱਲਾ ਅਗਲੀ ਰੇਡ ਪਾਉਂਦਾ, ਜਲੰਧਰੀਆ ਮੁੰਡਾ ਹੈ, ਦਿਆਲਪੁਰੀਏ ਨੇ ਭਰਿਆ ਦਮ, ਪਾਈ ਆ ਮੋਰ ਵਾਂਗੂ ਪੈਲ। ਕੌਣ ਜੱਫਾ ਲਾਊਗਾ ਮੇਰੇ ਮਿੱਤਰੋ? ਇੱਕ ਪਾਸੇ ਫ਼ਤਿਹ ਹੈ, ਫ਼ਤਿਹ ਹੈ, ਇਹ ਆ ਭਾਜੀ ਦਾ ਪੁੱਤਰ, ਪੁੱਤਪੁਰ ਭੂਤ, ਪਿਤਾਪੁਰ ਘੋੜਾ, ਬਹੁਤਾ ਨਹੀਂ ਤੇ ਥੋੜ੍ਹਾ ਥੋੜ੍ਹਾ। ਲਓ ਲੱਗਦਾ ਜ਼ੋਰ ਅੱਡੀ ਚੋਟੀ ਦਾ ਮੇਰੇ ਮਿੱਤਰੋ, ਤਾੜੀਆਂ ਜਾਂ ਤਾੜਾਂ, ਤਾੜੀਆਂ ਜਾਂ ਤਾੜਾਂ। ਆਓ ਸਾਹਮਣੇ ਪੁਆਇੰਟ ਤੇ ਕਾਰਜਕਾਰੀ ਪ੍ਰਧਾਨ ਬਣਾ ਦਿੱਤਾ ਪੰਜਾਬ ਸਰਕਾਰ ਨੇ। ਔਰ ਸਰਦਾਰ ਰਿਸ਼ਪਾਲ ਸਿੰਘ ਜੀ, AIG ਸਾਹਿਬ, ਸਰਦਾਰ ਪ੍ਰਿਤੀਪਾਲ ਸਿੰਘ ਜੀ, SP ਸਾਹਿਬ, ਉਹਨਾਂ ਦਾ ਵੀ ਧੰਨਵਾਦ। ਲਓ ਪੈਂਦੀ ਕਬੱਡੀ, ਲੱਗਦਾ ਜ਼ੋਰ ਦੋਹਾਂ ਮੱਲਾਂ ਦੇ ਵਿਚਾਲੇ, ਸਿਰੇ ਦੀ ਟੱਕਰ, ਭਾਈ ਦਾ ਪੰਪ ਅਬਦੁੱਲਾ ਤੇ ਫ਼ਤਿਹ। ਨਹੀਂ ਦਿਸਦੇ, ਜਿਹਦੇ ਪੈਂਦੀਆਂ ਜਾਂ ਤੇ ਉਹਨੂੰ ਪਤਾ ਹੈ, ਜਿਹੜਾ ਮਾਰਦਾ ਜਾਂ ਤੇ ਉਹਨੂੰ ਪਤਾ ਹੈ। ਗੱਲਾਂ ਚੱਲੀਆਂ ਦੁਨੀਆ ਦੀ ਕਬੱਡੀ ਦੇ ਵਿੱਚ। ਲਓ ਸਾਹਮਣੇ ਪੈਂਦੀ ਰੇਡ, ਅਬਦੁੱਲੇ ਦਾ ਭੇੜ ਫ਼ਤਿਹ ਦੇ ਨਾਲ, ਅਬਦੁੱਲੇ ਦਾ ਭੇੜ ਫ਼ਤਿਹ ਦੇ ਨਾਲ। ਹੁਣ ਵੱਜੂ ਤਾੜੀ, ਹੁਣ ਵੱਜੂ ਤਾੜੀ, ਜਿਵੇਂ ਬੰਗਾਲਣ ਲਈ ਸਾੜੀ, ਜਿਵੇਂ ਸਰਦਾਰ ਲਈ ਦਾੜ੍ਹੀ, ਉਵੇਂ ਖਿਡਾਰੀ ਲਈ ਤਾੜੀ। ਤਾੜੀਆਂ ਮਾਰ ਦਿਓ ਮੇਰੇ ਮਿੱਤਰੋ। ਲਓ ਪੁਆਇੰਟ ਜਾਫੀ ਦੇ।